ਇੱਕ ਕਿਸਾਨ ਅੰਦੋਲਨ 2020 ਦੇ ਵਿੱਚ ਸ਼ੁਰੂ ਹੋਇਆ ਸੀ, ਜਿਹੜਾ ਲਗਭਗ 1.75 ਸਾਲ ਚੱਲਿਆ ਸੀ। 700 ਕਿਸਾਨ ਜਿਹੜੇ ਸ਼ਹੀਦ ਹੋਏ ਸੀ ਉਸ ਦੌਰਾਨ। ਇੱਕ ਕਿਸਾਨ ਅੰਦੋਲਨ ਹੁਣ ਚੱਲ ਰਿਹਾ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ, ਔਰ ਜੋ ਕੁਝ 21 ਫਰਵਰੀ ਵਾਲੇ ਦਿਨ ਖਨੌਰੀ ਬਾਰਡਰ ਤੇ ਹੋਇਆ, ਦੁਨੀਆ ਗਵਾਹ ਹੈ ਉਸ ਗੱਲ ਦੀ। ਇੰਟਰਨੈਸ਼ਨਲ ਮੀਡੀਆ ਨੇ ਵੀ ਕਵਰ ਕੀਤਾ ਕਿਵੇਂ ਸ਼ੁਭਕਰਨ ਸਿੰਘ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਕਿਵੇਂ ਜਿਹੜੇ ਕਿਸਾਨ ਆ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਬਿਮਾਰ ਹੁੰਦੇ ਆ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਕਿਸਾਨ ਜਿਹੜੇ ਜਾਨਾਂ ਗਵਾ ਰਹੇ। ਹੁਣ ਤੱਕ ਕੁੱਲ 9 ਕਿਸਾਨ ਜਿਹੜੇ ਆ ਉਹ ਇਸ ਜਿਹੜਾ ਹੁਣ 2024 ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਫਰਵਰੀ 13 ਨੂੰ ਸ਼ੁਰੂ ਹੋਇਆ ਸੀ, 13 ਤਰੀਕ ਨੂੰ, ਉਹਦੇ ਵਿੱਚ ਗਵਾ ਚੁੱਕੇ ਆ। ਜਿੱਥੇ ਪ੍ਰਿਤਪਾਲ ਸਿੰਘ ਜਿਹਦੀ ਮਾਰਕੁੱਟ ਕੀਤੀ ਗਈ, ਜਿਹਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ, ਬਾਅਦ ਚੋਂ ਬੋਰੇ 'ਚ ਬੰਦ ਕਰਕੇ ਉਹਨੂੰ ਲੈ ਗਏ ਰੋਹਤਕ ਪੀਜੀਆਈ। ਪੰਜਾਬ ਸਰਕਾਰ ਨੂੰ ਪਤਾ ਲੱਗਾ, ਪੰਜਾਬ ਸਰਕਾਰ ਨੇ ਚਿੱਠੀ ਲਿਖੀ ਹਰਿਆਣਾ ਗਵਰਨਮੈਂਟ ਨੂੰ ਕਿ ਪ੍ਰਿਤਪਾਲ ਨੂੰ ਤੁਸੀਂ ਸਾਨੂੰ ਸੌਂਪ ਦਿਓ। ਪ੍ਰਿਤਪਾਲ ਚੰਡੀਗੜ੍ਹ ਆ ਗਿਆ ਪੀਜੀਆਈ 'ਚ, ਉੱਥੇ ਉਹ ਜ਼ੇਰੇ ਇਲਾਜ ਹੈ, ਬੁਰੇ ਉਹਦੇ ਹਾਲਾਤ ਹੈ, ਫੱਟੜ ਉਹਨੂੰ ਕੀਤਾ ਪਿਆ, ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਣਿਆ ਹੋਇਆ। ਇਸੇ ਦੌਰਾਨ ਖਬਰ ਆਂਦੀ ਹੈ ਕਿ ਕੱਲ ਦੇਰ ਰਾਤ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਸ਼ਖਸ ਨੇ ਹੰਗਾਮਾ ਕਰ ਦਿੱਤਾ। ਲੋਕ ਇਹ ਕਹਿੰਦੇ ਆ ਵੀ ਇਹ ਜਿਹੜਾ ਸ਼ਖਸ ਹੈ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਲੱਗਦਾ। ਪਹਿਲਾਂ ਇਹਨੇ ਸ਼ੀਸ਼ੇ ਤੋੜੇ, ਇਲਾਜ ਲਈ ਜਿਹੜੇ ਮਰੀਜ਼ ਭਰਤੀ ਸੀਗੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਕਈਆਂ ਨਾਲ ਹੱਥੋਂ ਪਾਈ ਵੀ ਕੀਤੀ। ਜਦੋਂ ਇਸ ਮਾਮਲੇ ਦੀ ਤਫਤੀਸ਼ ਕੀਤੀ ਗਈ ਤਾਂ ਪਤਾ ਲੱਗਾ ਵੀ ਇਸ ਸ਼ਖਸ ਦਾ ਨਾਂ ਜਿਹੜਾ ਗੁਰਲਾਲ ਸਿੰਘ ਹੈ, ਲੁਧਿਆਣਾ ਦੀ ਟਿੱਬਾ ਰੋਡ ਦਾ ਰਹਿਣ ਵਾਲਾ ਵਾ ਤੇ ਪੇਸ਼ੇ ਤੋਂ ਇੱਕ ਕਿਸਾਨ ਹੈ, ਇਹ ਕਿਸਾਨੀ ਕਰਦਾ। ਫੇਰ ਪਤਾ ਲੱਗਾ ਵੀ ਭਾਈ ਇਹ ਮੁੰਡਾ ਵੀ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਗਿਆ ਹੋਇਆ ਸੀ, ਅੱਥਰੂ ਗੈਸ ਦੇ ਗੋਲੇ ਜਦੋਂ ਛੱਡੇ ਗਏ, ਇਹਦੇ ਨਾਲ ਗੈਸ ਇਹਦੇ ਦਿਮਾਗ ਨੂੰ ਚੜ ਗਈ, ਇਹਦਾ ਦਿਮਾਗੀ ਸੰਤੁਲਨ ਵਿਗੜ ਗਿਆ। ਹੁਣ ਜਿੱਥੇ ਕਈ ਕਿਸਾਨ ਜਿਹੜੇ ਆ ਉਹ ਜਾਨ ਗਵਾ ਚੁੱਕੇ ਆ, ਪ੍ਰਿਤਪਾਲ ਜ਼ੇਰੇ ਇਲਾਜ ਹੈ, ਤੇ ਆਹ ਜਿਹੜਾ ਕਿਸਾਨ ਆ ਗੁਰਲਾਲ ਸਿੰਘ ਜਿਹਦਾ ਨਾਮ ਆ, ਇਹ ਦਿਮਾਗੀ ਤਵਾਜ਼ਨ ਖੋ ਬੈਠਾ, ਇਹਦਾ ਦਿਮਾਗੀ ਸੰਤੁਲਨ ਜਿਹੜਾ ਵਿਗੜ ਗਿਆ। ਇਸੇ ਦੇ ਚਲਦਿਆਂ ਇਹਨੇ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਹੰਗਾਮਾ ਕੀਤਾ। ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਇਹ ਸਭ ਕੁਝ ਕਿਉਂ ਹੋ ਰਿਹਾ, ਨੌਜਵਾਨ ਜਿਹੜੇ ਆ ਉਹਨਾਂ ਨੂੰ ਡੱਕਿਆ ਕਿਉਂ ਜਾ ਰਿਹਾ। ਪਹਿਲਾਂ ਤਾਂ ਗੱਲ ਹੀ ਇੱਥੇ ਆ ਵੀ ਇਹਨਾਂ ਨੇ ਤਾਂ ਦਿੱਲੀ ਜਾਣਾ ਸੀਗਾ ਆਪਣਾ ਧਰਨਾ ਪ੍ਰਦਰਸ਼ਨ ਕਰਨ। ਹੁਣ ਇਹ ਨੌਜਵਾਨ ਜਿਹੜੇ ਕੋਈ ਆਪਣੀ ਜਾਨ ਗਵਾ ਚੁੱਕੇ ਆ, ਕਈ ਜਿਹੜੇ ਆ ਉਹ ਅਪਾਹਜ ਹੋ ਚੁੱਕੇ ਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਗੁਰਲਾਲ ਜਿਹੜਾ ਇਹ ਮਾਨਸਿਕ ਸੰਤੁਲਨ ਖੋ ਬੈਠਾ, ਜਿਸ ਵੇਲੇ ਇਹਨੇ ਹੰਗਾਮਾ ਕੀਤਾ ਇਹ ਤਾਂ ਆਪਣੇ ਹੋਸ਼ੋ ਹਵਾਸ 'ਚ ਹੀ ਨਹੀਂ ਸੀਗਾ। ਹੁਣ ਇਹਦੇ ਉੱਤੇ ਮੁਕੱਦਮਾ ਕੀ ਦਰਜ ਕਰੋਗੇ ਤੁਸੀਂ? ਔਰ ਪਹਿਲੀ ਗੱਲ ਹੈ, ਜੇ ਮੁਕੱਦਮਾ ਦਰਜ ਕਰੋਗੇ, ਮੁਕੱਦਮਾ ਤੇ ਉਸ ਕੇਸ ਤੇ ਦਰਜ ਕਰੋਗੇ ਵੀ ਇਹਦੇ ਹਾਲਾਤ ਇਦਾਂ ਬਣੇ ਕਿੱਦਾਂ, ਇਹ ਤਾਂ ਚੰਗਾ ਭਲਾ ਘਰੋਂ ਗਿਆ ਸੀਗਾ ਕਿਸਾਨ ਅੰਦੋਲਨ ਲਈ। ਸੋ ਇਦਾਂ ਲੱਗਦਾ ਵੀ ਜੋ ਕੁਝ ਇਸ ਵਾਰ ਸਰਕਾਰਾਂ ਨੇ ਕੀਤਾ ਇਹ ਜ਼ਿਆਦਾ ਭਿਆਨਕ ਸੀਗਾ।
ਕਿਉਂਕਿ ਪਹਿਲੀ ਵਾਰ ਜਿਹੜਾ ਇਦਾਂ ਦੇ ਟਾਕਰੇ ਨਹੀਂ ਸੀ ਹੋਏ, ਪਹਿਲੀ ਵਾਰ ਜਿਹੜਾ ਇਦਾਂ ਦੀਆਂ ਸਥਿਤੀਆਂ ਨਹੀਂ ਬਣੀਆਂ ਸੀਗੀਆਂ। ਪਰ ਐਤਕੀ ਤਾਂ ਸਥਿਤੀਆਂ ਜਿਹੜੀਆਂ ਨੇ ਹੌਲੀ-ਹੌਲੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ, ਇਹ ਖਤਰਨਾਕ ਹੁੰਦੀਆਂ ਜਾ ਰਹੀਆਂ। ਕਈ ਲੋਕ ਜਿਹੜੇ ਆ ਸਦੀਵੀਂ ਆਪਣੀ ਅੱਖਾਂ ਦੀ ਰੌਸ਼ਨੀ ਗਵਾ ਬੈਠਣਗੇ, ਕਿਉਂਕਿ ਅੱਥਰੂ ਗੈਸ ਦੇ ਗੋਲੇ ਇਦਾਂ ਛੱਡੇ ਗਏ ਬਈ ਜਿੱਦਾਂ ਦੋ ਮੁਲਕਾਂ ਦੇ ਵਿੱਚ ਜੰਗ ਲੱਗੀ ਹੋਵੇ। ਇਦਾਂ ਉੱਥੇ ਹਾਲਾਤ ਬਣੇ ਵੀ ਜਿੱਦਾਂ ਪੰਜਾਬ ਤੋਂ ਕਿਸਾਨ ਦਿੱਲੀ ਨਹੀਂ ਜਾ ਰਹੇ, ਕੋਈ ਪਾਕਿਸਤਾਨ ਤੋਂ ਆ ਗਿਆ ਬੰਦਾ ਜਾਂ ਕਿਸੇ ਨੇ ਚਾਈਨਾ ਤੋਂ ਹਮਲਾ ਕਰ ਦਿੱਤਾ। ਸੋ ਹੁਣ ਜੋ ਕਿਸਾਨਾਂ ਦੇ ਨਾਲ ਜੋ ਕੁਝ ਹੋਇਆ, ਉਹਨਾਂ ਦੀਆਂ ਸਿਹਤਾਂ ਖਰਾਬ ਹੋਈਆਂ, ਉਹਨਾਂ ਦੀਆਂ ਅੱਖਾਂ ਦੀਆਂ ਰੌਸ਼ਨੀਆਂ ਗਈਆਂ, ਉਹਨਾਂ ਦੀ ਜਾਨ ਚਲੀ ਗਈ। ਔਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਦਿਮਾਗੀ ਤੌਰ ਦੇ ਉੱਤੇ ਕਿਸਾਨ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ। ਔਰ ਉਹਦਾ ਕਾਰਨ ਕੀ ਦੱਸਦੇ ਪਏ ਆ ਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਉਹਦੇ ਵਿੱਚ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਸੀਗੀਆਂ ਉਹ ਦਿਮਾਗ ਨੂੰ ਚੜ੍ਹ ਰਹੀਆਂ ਨੇ। ਉਹ ਦਿਮਾਗ ਨੂੰ ਜਦੋਂ ਚੜ੍ਹਦੀਆਂ ਨੇ ਤਾਂ ਦਿਮਾਗ ਜਿਹੜਾ ਸੁੰਨ ਹੋ ਰਿਹਾ, ਲੋਕ ਜਿਹੜੇ ਆ ਤੜਫ ਰਹੇ ਆ, ਕਿਉਂਕਿ ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ, ਕਿਉਂਕਿ ਲੋਕ ਤਾਂ ਘਰੋਂ ਇਸ ਦਿਮਾਗ ਦੇ ਵਿੱਚ ਬਿਠਾ ਕੇ ਗਏ ਸੀ ਵੀ ਅਸੀਂ ਦਿੱਲੀ ਜਾਣਾ, ਉੱਥੇ ਉਹਨਾਂ ਦੇ ਉੱਤੇ ਹਮਲਾ ਹੋ ਗਿਆ, ਉੱਥੇ ਉਹਨਾਂ ਦੇ ਉੱਤੇ ਟੌਰਚਰ ਹੋਇਆ ਔਰ ਟੌਰਚਰ ਵੀ ਜ਼ਹਿਰੀਲੀਆਂ ਗੈਸਾਂ ਦੇ ਨਾਲ ਹੋਇਆ, ਜਿਸ ਦੇ ਚੱਲਦਿਆਂ ਹੀ ਆ ਜਿਹੜਾ ਗੁਰਲਾਲ ਸਿੰਘ ਜਿਹਨੇ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਹੰਗਾਮਾ ਕੀਤਾ, ਇਹ ਤਾਂ ਆਪਣੇ ਹੋਸ਼ੋ ਹਵਾਸ 'ਚ ਹੀ ਨਹੀਂ ਆ, ਇਹ ਤਾਂ ਸਦੀਵੀਂ ਜਿਹੜਾ ਨਕਾਰਾ ਹੋ ਗਿਆ ਇੱਕ ਹਿਸਾਬ ਦਾ, ਇਹਦਾ ਤਾਂ ਦਿਮਾਗੀ ਸੰਤੁਲਨ ਹੀ ਵਿਗੜ ਗਿਆ। ਹਾਲੇ ਡਾਕਟਰਸ ਇਹਦਾ ਇਲਾਜ ਜਿਹੜਾ ਉਹ ਜ਼ਰੂਰ ਕਰ ਰਹੇ ਆ, ਪਰ ਕਿਤੇ ਨਾ ਕਿਤੇ ਆਹ ਜਿਹੜਾ ਕਿਸਾਨ ਅੰਦੋਲਨ ਹੈ, ਇਹ ਵਾਕਈ ਇਦਾਂ ਲੱਗਦਾ ਵੀ ਸਰਕਾਰਾਂ ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਕਹਿਰ ਢਾਇਆ, ਕਿਸੇ ਕਿਸਮ ਦਾ ਜਿਹੜਾ ਰਹਿਮ ਨਹੀਂ ਕੀਤਾ ਗਿਆ। ਇਦਾਂ ਲੱਗਦਾ ਵੀ ਕਿਸਾਨ ਐਮਐਸਪੀ ਨਹੀਂ, ਕੋਈ ਵੱਖਰਾ ਇਹਨਾਂ ਕੋਲੋਂ ਕੋਈ ਇਹੋ ਜਿਹੀ ਚੀਜ਼ ਮੰਗ ਰਹੇ ਸੀਗੇ ਜਿਹੜੀ ਸਰਕਾਰ ਦੇਣਾ ਹੀ ਨਹੀਂ ਚਾਹੁੰਦੀ।
Subscribe to One India channel and never miss an update.